ਪਹਿਲੀ ਕਬੱਡੀ ਕਹਿੰਦੇ ਨੌਜਵਾਨ ਸੋਨੀ ਪਾਉਣ ਦੇ ਲਈ ਮੇਰੇ ਵੀਰੇ ਉਸ ਵੇਲੇ ਤਿਆਰ ਹੈ ਕਿ ਮਾਰੀ ਵਿਸਲ ਰੈਫਰੀ ਨੇ ਖੜ ਕੇ ਸੈੱਟ ਬਣਾ ਕੇ ਜਾਫੀ ਧਾਵੀ ਰੇਡ ਪਾਉਣ ਚੱਲਿਆ ਬਾਈ ਦੀ ਥਾਪੀ ਉੱਤੇ ਥਾਪੀ। ਉਂਝ ਖੇਡਾਂ ਬੜੀਆਂ ਨੇ, ਸਾਨੂੰ ਨਾ ਸਵਾਦ ਕਬੱਡੀ ਬਣਾਉਣਾ। ਗੱਲਾਂ ਖਰੀਆਂ ਲਿਖਦਾ ਏ ਲੋਕੋ ਲੀਲਾ ਪਿੰਡ ਦਾ ਮੋੜਾ, ਗੱਲਾਂ ਖਰੀਆਂ ਲਿਖਦਾ ਏ ਲੋਕੋ ਲੀਲਾ ਪਿੰਡ ਦਾ ਮੋੜਾ। ਲਾ ਪਈ ਹੋਈ ਨੌਜਵਾਨ ਸੋਨੀ ਦੀ ਕਬੱਡੀ ਤੇ ਜਲਾਲ ਪਿੰਡ ਵਾਲਾ ਗੱਲ ਕਰਦਾ ਹੋਇਆ।
ਉਧਰ ਚਾਰ ਜਾਫੀ ਮੇਰੇ ਵੀਰਿਓ, ਇੱਕ ਪਾਸੇ ਬੁੱਧੂ, ਦੂਜੇ ਪਾਸੇ ਅਮਨਾ, ਵਿਚਕਾਰ ਬਿੰਦੀ ਤੇ ਨਿੱਕਾ। ਇਸੇ ਨਗਰ ਦੀ ਟੀਮ ਮੇਰੇ ਵੀਰੋ, ਬਹੁਤ ਤਗੜਾ ਮੁਕਾਬਲਾ। ਇਹ ਗੱਡੀਆਂ ਦਾ ਜੇਤੂ ਹੈ, ਇਹ ਗੱਡੀਆਂ ਦਾ ਜੇਤੂ ਹੈ। ਜੇ ਅਮਨਾ ਜੱਫਾ ਲਾਊ ਰਾਜੂ ਤੇ 12 ਵਰਜੀਤ ਤੇ ਜਗਸੀਰ ਕੈਨੇਡਾ ਵੱਲੋਂ ਮੇਰੇ ਵੀਰੋ 500
ਇਸ ਵੇਲੇ ਕਹਿੰਦੇ ਲੈਂਬਰ ਹੁਣੀ ਮਾਣ ਕਰਦੇ ਇਸ ਨੌਜਵਾਨ ਤੇ ਲੈਂਬਰ ਹਰਮਨ ਹੋਣੀ ਮੇਰੇ ਵੀਰੋ, ਨਾਲ ਪਟਵਾਰੀ ਹੋਣੀ ਸਾਡੇ ਵੀਰ ਪੁੱਜੇ ਹੈ। ਇਹ ਹੈ ਨੌਜਵਾਨ ਕਿ ਰਸੂਲਪੁਰੀਏ ਦੀ ਭਾਜ ਵੱਖਰੀ ਚੜ ਕੇ ਮੁੰਡਾ ਕਹਿੰਦਾ ਯਾਰ ਇਹ ਤਾਂ ਨਿਰਈ ਤੂਫਾਨ ਹੈ, ਮੁੱਛ ਪੁੱਟ ਕਾਲੂ ਵਿੱਚ
ਸ਼ੇਰ ਜਿੰਨੀ ਜਾਨ। 500 ਰੁਪਿਆ ਕਾਲੂ ਨੂੰ।
ਇਧਰ ਬਚਿੱਤਰ ਸਿੰਘ ਦੀ ਜਿੰਦਾ ਕਹਿੰਦੇ ਕਾਲੂ ਨੂੰ 500 ਰੁਪਏ ਦੇ ਮਾਨ ਸਨਮਾਨੇ।
12 ਰਾਜੂ ਤੇ ਜਗਸੀਰ ਕੈਨੇਡਾ ਵੱਲੋਂ 500 ਰੁਪਿਆ ਕਾਲੂ ਨੂੰ।
ਸਵਾਦ ਖੇਡ ਕਬੱਡੀ ਦਾ ਮੇਰੇ ਵੀਰੋ, ਇਹ ਹੈ ਸਵਾਦ।
ਕਮਲਜੀਤ ਬਰਾੜ ਤੇ ਗੁਰਜੀਤ ਗੀਟਾ ਸਾਡਾ ਵੀਰ 500 ਰੁਪਿਆ ਕਾਲੂ ਦੇ ਲਈ ਹੈ। ਕਮਲਜੀਤ ਬਰਾੜ ਤੇ ਗੁਰਜੀਤ ਗੀਟਾ ਇਹਨਾਂ ਵੱਲੋਂ 500 ਰੁਪਏ ਮੇਰੇ ਵੀਰੋ। ਉਧਰ ਏਕਮ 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 ਏਕਮ
ਲਾਲ ਵਾਲਾ ਨੌਜਵਾਨ ਸੋਨੀ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇੱਕ ਕੰਨੀ ਤੇ ਕਹਿੰਦੇ ਅਮਨਾ ਜਨੇਤਪੁਰੇ ਵਾਲਾ ਤੇ ਨਾਲ ਬਿੰਦੀ, ਨਾਲ ਨਿੱਕਾ ਤੇ ਬੁੱਧ, ਚਾਰ ਜਾਫੀ। ਅਮਰੂ ਕਹਿੰਦੇ ਕੈਨੇਡਾ ਦੇ ਵਿੱਚ ਆਉਣ ਵਾਲੇ ਵੀਕਐਂਡ ਤੇ ਵੇਖਦੇ ਆ ਵੀ ਕਿਹੋ ਜਿਹੀ ਗੱਲ ਆਉਂਦੀ ਹੈ ਜਦ ਮੈਚ ਹੋਵੇਗਾ। ਅੱਜ ਜਨੇਤਪੁਰੇ ਦਾ ਟੂਰਨਾਮੈਂਟ ਹੈ, ਅਮਰੂ ਹੁਣੀ ਜੱਗੇ ਹੁਣੀ ਲਾਈਵ ਦੇਖ ਰਹੇ ਆ ਮੇਰੇ ਵੀਰੋ। ਇਸ ਵੇਲੇ ਪਈ ਹੋਈ ਕਬੱਡੀ ਤੇ ਵਰਜੀਤ ਅਮਨੇ ਦੇ ਜੱਫੇ ਤੇ ਵਰਜੀਤ ਰਾਜੂ ਜੱਗਾ ਜਗਸੀਰ ਕੈਨੇਡਾ 500 ਰੁਪਿਆ ਮੇਰੇ ਵੀਰੋ ਦਿੱਤਾ ਜਾਵੇਗਾ।
ਆ ਚੱਲਿਆ ਕਾਲੂ ਮੇਰੇ ਵੀਰੋ, ਇਸ ਖਿਡਾਰੀ ਦੇ ਨਾਲ ਕਹਿੰਦੇ 10 ਵੀਜੇ ਹੋਰ ਲੱਗੇ ਆ, ਕਰਮਪਾਲ, ਰਾਜਪਾਲ, ਮੇਜਰ ਬਰਾੜ ਤੇ ਨਾਲ ਗੁਰਲਾਲ ਹੋਣਾ ਨੇ ਮੇਰੇ ਵੀਰੋ ਵੀਜੇ ਲਵਾਏ ਐ।
ਲੈ ਵੀ ਕਮਲਜੀਤ, ਇਹ ਉਹ ਪਲੇਅਰ ਹੈ ਜਿਹਨੂੰ ਦੁਨੀਆ ਹੱਦ ਤੋਂ ਵੱਧ ਪਿਆਰ ਕਰਦੀ ਹੈ, ਹੱਦ ਤੋਂ ਵੱਧ ਪਿਆਰ ਕਰਦੀ ਹੈ ਕਿ ਘਰ ਘਰ ਪੁੱਤ ਜੰਮਦੇ, kalu rasulpur ਨਹੀਂ ਕਿਸੇ ਨੇ ਬਣ ਜਾਣਾ, ਘਰ ਘਰ ਪੁੱਤ ਜੰਮ।
ਕਾਲੂ ਕਹਿੰਦੇ ਚਹੇਤਾ ਹੈ। ਇਹ ਆ ਮੁੰਡਾ ਸਿੱਧੂ ਸਰਦਾਰਾਂ ਦਾ ਮੇਰੇ ਵੀਰੋ ਇਸ ਲਈ ਕਾਲੂ। ਇਧਰ ਨਾਟ ਨਾਟ ਝੋਟ, ਨਾਟ ਝੋਟ ਦੇਖੋ ਕਿਹੋ ਜਿਹਾ।
ਇਧਰ ਕਮਲਜੀਤ ਸਿੰਘ ਬਰਾੜ ਤੇ ਨੀਟਾ ਸਾਡਾ ਵੀਰ ਰਸੂਲਪੁਰ ਵਾਲਾ ਕਾਲੂ ਦੇ ਲਈ 500 ਰੁਪਏ ਦੇ ਮਾਨ ਸਨਮਾਨ ਪੁੱਜਦੇ ਕਰਦਾ ਕਿ ਗੱਲਾਂ ਹੋ ਜਲਾਲ ਦੀਆਂ, ਦੇਵ ਦਾ ਡੋਲੇ ਸੋਹਣਿਆ ਜੇਰਾ, ਜਾਂ ਕਹਦੇ ਸਾਹਿਬਾਂ ਨੂੰ ਜੱਟੀਏ ਯਾਰ ਬੁਲਾਉਂਦਾ ਤੇਰਾ, ਜੱਟੀਏ ਯਾਰ ਬੁਲਾਉਂਦਾ ਤੇਰਾ।
ਤੇ ਮਾਨਕ ਨੇ ਗਾਇਆ ਕਿ ਛੇਤੀ ਕਰ ਸਰਬਣ ਪੁੱਤਰਾ ਪਾਣੀ ਪਿਲਾ ਦੇ ਓਏ, ਅੱਜ ਗਰਮੀ ਬੜੀ ਆ, ਪਾਣੀ ਵੀ ਪਿਲਾ ਦੋ ਕੋਈ। ਲਓ ਖੇਡ ਮੈਦਾਨ ਦੇ ਵਿੱਚ
ਇਹ ਕਲਯੁਗ ਆ, ਸਰਬਣ ਪੁੱਤ ਹੁਣ ਘੱਟ ਹੀ ਜੰਮਦੇ ਇੱਥੇ।
ਸਹੀ ਗੱਲ ਹੈ। ਲਓ ਇਧਰ ਨਿਰਭੈ ਮੇਰੇ ਵੀਰੋ ਇਸ ਵੇਲੇ ਕਬੱਡੀ ਪਾਉਂਦਾ ਹੋਇਆ ਹਠੂਰ ਵਾਲਾ। ਉਧਰ ਕਹਿੰਦੇ ਬਿੰਦੀ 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 ਜਨੇਤਪੁਰੇ ਵਾਲਾ ਬਿੰਦੀ ਮੇਰੇ ਵੀਰੋ, ਜਨੇਤਪੁਰੇ ਵਾਲਾ ਬਿੰਦੀ ਤੇ ਨਿਰਭੈ।
ਜੇ ਤਾਂ ਮੈਚ ਦਾ ਸਵਾਲ ਆ ਰਿਹਾ, ਲਲਕਾਰਾ ਮਾਰ ਦਿਓ।
ਵਾਹ, 500 ਰੁਪਿਆ ਰਾਜੂ ਜੱਗਾ ਕੈਨੇਡਾ ਇਹਨਾਂ ਵੱਲੋਂ ਮੇਰੇ ਵੀਰੋ ਕਾਲੂ ਦੇ ਲਈ ਹੈ।
ਲਓ ਲਓ ਕਾਲੂ ਕਾਲੂ ਕਾਲੂ, ਵਾਹ,
ਇਹ ਹੈ ਕਾਲੂ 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 ਵਰਗਾ ਪਲੇਅਰ ਮੇਰਾ ਖਿਆਲ ਆ ਵੀ ਮੁਸ਼ਕਲ ਹੀ ਹੈ ਇਸ ਤੋਂ ਬਾਅਦ ਪੈਦਾ ਹੋਣਾ। ਇਹ ਤੇ ਇੱਕੋ ਹੀ, ਜਿਵੇਂ ਕਹਿੰਦੇ ਹੁੰਦੇ ਆ, ਇੱਕੋ ਹੀ ਪੀਸ ਬਣਾਇਆ ਰੱਬ ਨੇ।
ਤੂੰ ਚੀਜ਼ ਬੜੀ ਹੈ ਮਸਤ ਮਸਤ, ਤੂੰ ਚੀਜ਼ ਬੜੀ ਹੈ ਮਸਤ ਮਸਤ।
ਲਓ ਇਧਰ ਸੋਨੀ ਪਟਿਆਲੀਆ ਮੇਰੇ ਵੀਰੋ, ਰਾਜਾ ਮਹਾਰਾਜਿਆਂ ਦੀ ਧਰਤੀ ਆ ਪਟਿਆਲਾ। ਲਓ ਇਸ ਵੇਲੇ ਬਾਘਾ ਵਾਲੇ ਸ਼ਹਿਰ ਦੀ ਗੱਲ ਹੁੰਦੀ ਆ ਪਟਿਆਲੇ।
ਇਧਰ ਰਾਜੂ ਸਾਡਾ ਵੀਰ ਮੇਰੇ ਵੀਰੋ 500 ਰੁਪਈਆ ਕਾਲੂ ਦੇ ਲਈ ਪੁੱਜਦਾ ਕਰਦਾ ਹੈ। ਇਧਰ ਵੇਖੋ ਮੁੰਡਾ ਉੱਡ ਚੱਲੇ, ਮੁੰਡਾ ਉੱਡ ਚੱਲੇ ਮੇਰੇ ਵੀਰੋ। ਇਧਰ ਜੱਗੇ ਉਹਨਾਂ ਦਾ ਬਹੁਤ ਧੰਨਵਾਦ। ਬਚਿੱਤਰ ਸਿੰਘ ਚਿੱਤੇ ਨੂੰ ਗਹਿ ਗੱਡਮੀ ਮੁਬਾਰਕਬਾਦ ਹੈ, ਗਹਿ ਗੱਡਮੀ ਮੁਬਾਰਕਬਾਦ ਅੱਜ ਦੇ ਇਸ kabbadi tournament ਦੀ। ਪਾਣੀ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਿੱਤਾ ਜਾਵੇ, ਪਾਣੀ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਿੱਤਾ ਜਾਵੇ। ਇਧਰ gagan jalal ਵੱਜ ਗਈ ਪੁਸ਼, ਗਾਲ ਵਾਲੇ ਦਾ ਇਸ਼ਾਰਾ ਵੀ ਪੁਆਇੰਟ pal hathur ਵਾਲਾ। ਮੈਚ ਕਹਿੰਦੇ ਉਹ ਗੱਲ ਬਣ ਗਈ ਵੀ ਦੁੱਧ ਦਾ ਛੰਨਾ ਹੱਥ ਤੇ ਧਰ ਲਿਆ ਭਰ ਕੇ, ਤੇ ਥੋੜਾ ਇੱਧਰ ਹੋ ਗਿਆ ਤੇ ਇੱਧਰ, ਤੇ ਥੋੜਾ ਇੱਧਰ ਹੋ ਗਿਆ ਤੇ ਇੱਧਰ, 19 ਤੇ 21 ਵਾਲਾ ਫਰਕ, ਪਤਾ ਨਹੀਂ ਕੀ ਗੱਲ ਬਣ ਜਾਣੀ। ਲਓ ਲੱਗਿਆ ਹੋਇਆ ਲੱਤੀ
ਨਾਟ ਝੋਟ ਛਪਾਰ ਵਾਲਾ ਮੇਰੇ ਵੀਰੋ ਇਸ ਲਈ।
ਇਧਰ ਵਰਜੀਤ ਵੱਲੋਂ ਕਹਿੰਦੇ ਕਾਲੂ ਨੂੰ 500 ਰੁਪਏ ਦੇ ਮਾਨ ਸਨਮਾਨ ਕਿ ਪਿੰਡ ਰਸੂਲਪੁਰ ਯਾਰੋ ਖੇਡ ਮੈਦਾਨਾਂ ਵਿੱਚ ਇਹਦਾ ਨਾਂ ਚੱਲੇ, ਖੇਡ ਇਹਦੀ ਤੇ ਯਾਰੋ ਨੇ ਉਹ ਲੋਕੀ ਚੱਲੇ। ਰਸੂਲਪੁਰ ਦੇ ਕਾਲੂ ਦੀ ਕਬੱਡੀ ਵਿੱਚ ਬੱਲੇ ਹੀ ਬੱਲੇ, ਬੱਲੇ ਹੀ ਬੱਲੇ।
ਹੁਣ ਬੱਲੇ ਬੱਲੇ, ਹੁਣ ਬੱਲੇ ਬੱਲੇ, ਹੁਣ ਬੱਲੇ ਬੱਲੇ।
ਸਵਾਦ ਆਇਆ।
ਉਹ ਲਲਕਾਰਾ, ਲਲਕਾਰਾ ਮਾਰ ਦਿਓ ਦਰਸ਼ਕੋ।
ਹੋ ਜਾਂਦਾ ਕਾਲੂ ਨੂੰ। ਉਹ ਨਹੀਂ ਰਿਸਾ ਨੌਜਵਾਨ ਕਾਲੂ ਰਸੂਲਪੁਰੀਆ ਮੇਰੇ ਵੀਰੋ, ਕਾਲੂ ਰਸੂਲਪੁਰੀਆ ਇਸ
ਕਹਿੰਦੇ ਆਹ ਐਤਵਾਰ ਜਨੇਤਪੁਰੇ ਦੇ ਵਿੱਚ ਕਬੱਡੀ ਪਾ ਰਿਹਾ ਮੇਰੇ ਵੀਰੋ, ਅਗਲੇ ਐਤਵਾਰ ਐਬਸਫੋਰਡ ਦੇ ਵਿੱਚ ਵਰਲਡ ਕਬੱਡੀ ਕੱਪ ਤੇ ਕਬੱਡੀ।
ਤੇ ਅਗਲੇ ਐਤਵਾਰ ਨੂੰ ਐਬਸਫੋਰਡ ਕਬੱਡੀ ਕਲੱਬ ਕਹਿੰਦੇ ਵਰਲਡ ਕਬੱਡੀ ਕੱਪ ਕਰਵਾ ਰਹੀ ਹੈ।
ਬੱਬਲ ਗੁਰਜੀਤ ਮੰਗਟ ਨਾਲ ਕਹਿੰਦੇ ਮੇਰੇ ਵੀਰੋ ਇੰਦਰਜੀਤ ਧੁੱਗੇ ਉਹਨਾਂ ਦੇ ਸੰਯੋਗ ਹੋਣਗੇ।
ਸੁੱਖੇ ਬਾਸੀ ਉਹਨਾਂ ਦੇ, ਲੱਭੀ ਉਹਨਾਂ ਦੇ ਮੇਰੇ ਵੀਰੋ।
ਆਜ਼ਾਦ ਕਬੱਡੀ ਕਲੱਬ ਐਡਮਿੰਟਨ ਮੋਹਣੇ ਲੀਲਾ ਹੋਣੀ ਕਹਿੰਦੇ $11,000 ਦੇ ਰਹੇ ਆ ਉਸ ਟੂਰਨਾਮੈਂਟ ਦੇ।
ਲਓ ਅਗਲੀ ਰੇਡ ਮੇਰੇ ਵੀਰੋ, ਜਲਾਲ ਵਾਲਾ ਗਗਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਅਜਮੇਰ ਦੀ ਦੁਨੀਆ ਮੁਰੀਦ ਹੈ। ਲਓ ਉਸੇ ਪਿੰਡ ਦਾ ਨੌਜਵਾਨ ਇਸ ਵੇਲੇ ਕਬੱਡੀ ਪਾ ਰਿਹਾ ਹੈ। ਉਧਰ ਨਾਨਕ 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 ਨਾਮ ਜਹਾਜ਼ ਹੈ ਜਿਹੜੇ ਸੋਤਰੇ ਪਾਰ, ਨਾਨਕ ਨਾਮ ਜਹਾਜ਼ ਹੈ, ਨਾਨਕ ਨਾਮ ਹੀ ਜਹਾਜ਼ ਹੈ ਮੇਰੇ ਵੀਰੋ, ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਨਹੀਂ ਕੋਈ।
ਚੜੇ ਸੋਤਰੇ ਪਾਰ।
ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਨੌਜਵਾਨ ਸੋਨੀ ਪਟਿਆਲੀਆ ਇਸ ਵੇਲੇ ਕਬੱਡੀ ਪਾ ਰਿਹਾ, ਸੋਨੀ ਪਟਿਆਲੀਆ।
ਲੈ ਵੀ ਅਮਨੇ, ਅੱਜ ਤੇਰੇ ਪਿਆਰ ਕਰਨ ਵਾਲੇ ਤੇਰੇ ਪੇਂਡੂ ਜਿਹੜੇ ਮੇਰੇ ਵੀਰੋ, ਤੇਰੇ ਚਾਚੇ ਤਾਏ ਇਸ ਨੌਜਵਾਨ ਦੇ ਪੁੱਜੇ ਹੋਏ ਆ। ਲਾ ਜਫਾ ਦਿਖਾ ਦੁਨੀਆ ਨੂੰ ਵੀ ਜਨੇਤਪੁਰੇ ਦੀ ਟੀਮ ਦਾ ਕਿੱਡਾ ਨਾਂ ਹੈ ਪੰਜਾਬ ਦੇ ਵਿੱਚ। ਵੇਖਦਾ ਵੀ ਪਈ ਹੋਈ ਕਬੱਡੀ ਅਮਨੇ ਦੀ ਟਰਾਈ ਤੇ ਵੇਖੋ ਸਾਹਮਣੇ ਪੁਆਇੰਟ ਸੋਨੀ ਦੇ ਹਿੱਸੇ ਜੁੜਦਾ ਹੋਇਆ।
ਸੋਨੀ
ਉਧਰ ਲੈਂਬਰ ਨਾਲ ਸਾਡੇ ਪਟਵਾਰੀ ਉਹਨਾਂ ਦਾ, ਹਰਮਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲੈਂਬਰ ਸਿੱਧਵਾਂ ਵੇਟ ਸਾਰੀ।
ਬਾਬਿਆਂ ਦਾ ਬਹੁਤ ਬਹੁਤ ਧੰਨਵਾਦ, ਪਾਣੀ ਵਾਲੇ ਵੀਰਾਂ ਦਾ ਜਿਨ੍ਹਾਂ ਨੇ ਪਾਣੀ ਦੀ ਸੇਵਾ ਕੀਤੀ ਹੈ। ਇਹ ਪਾਣੀ ਦੀ ਸੇਵਾ ਮੇਰੇ ਵੀਰੋ ਬਹੁਤ ਵੱਡੀ ਸੇਵਾ ਹੈ। ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਨੌਜਵਾਨ ਅੰਤਰ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ।
ਇਹ ਹੈ ਅਮਰੂ ਦਾ ਵੀਰ ਮੇਰੇ ਵੀਰੋ, ਕਿ ਛੱਡ ਦੇ ਛੋਟਿਆ ਵੀਰਾ ਕਰਨੀ ਰੀਸ ਸ਼ਰਾਬੀਆਂ ਦੀ, ਆ ਦੇਖ ਪਟਾਕੇ ਪੈਂਦੇ ਕੌਡੀ ਖੇਡ ਪੰਜਾਬੀਆਂ ਦੀ। ਬਹੁਤ ਤਗੜਾ ਮੈਚ ਜਨੇਤਪੁਰੇ ਦੇ ਕਹਿੰਦੇ kabbadi tournament ਦਾ ਇਸ ਵੇਲੇ ਚੱਲ ਰਿਹਾ ਹੈ ਤੇ ਯਾਦਗਾਰੀ ਖੇਡ ਸਟੇਡੀਅਮ ਦੇ ਵਿੱਚ ਹੋ ਰਹੇ ਆ। ਸਾਰੇ ਦਰਸ਼ਕਾਂ ਦਾ, ਇਸ ਇਲਾਕੇ ਦੇ ਪੁੱਜੇ ਹੋਏ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ।
ਇੱਕ ਪਾਸੇ ਅਮਨਾ ਜਨੇਤਪੁਰੇ ਵਾਲਾ ਬੱਦੋਵਾਲ ਦੇ ਕਬੱਡੀ ਕੱਪਾਂ ਦਾ ਗੱਡੀਆਂ ਦਾ ਜੇਤੂ ਹੈ, ਪਰ ਨਿਰਭੈ ਨੇ ਕਹਿੰਦੇ ਮਹਾਰਾਜ ਦੇ ਵਿੱਚੋਂ ਗੱਡੀ ਜਿੱਤੀ ਸੀ ਨਿਰਭੈ ਨੇ ਤੇ ਨਾਨਕ ਨੇ। ਰਿੱਕੀ ਸਿੱਧੂ ਨੇ ਜਦ ਕੱਪ ਕਰਵਾਇਆ ਮੇਰੇ ਵੀਰੋ, ਉਹਨਾਂ ਉਸ ਕੱਪ ਦਾ ਗੱਡੀਆਂ ਦੇ ਜੇਤੂ ਇਸ ਵੇਲੇ। ਇਧਰ ਬੱਦੋਵਾਲ ਦੇ ਕੱਪ ਦਾ ਗੱਡੀਆਂ ਦਾ ਜੇਤੂ ਨੌਜਵਾਨ ਅਮਨਾ ਰਸੂਲਪੁਰੀ ਕਾਲੂ, ਦੁਨੀਆ ਦੇ ਦਿਲ ਜੇਤੂ, ਉਹ ਵੀ ਗਰਾਊਂਡ ਦੇ ਵਿੱਚ ਹੈ ਮੇਰੇ ਵੀਰੋ। ਜਲਾਲ ਵਾਲਾ ਗਗਨ, ਇੱਕ ਆਕਾਸ਼, ਦੇਖੋ ਗਗਨ ਕਿੱਡਾ ਮੇਰੇ ਵੀਰੋ। ਏ ਗੁਰਜੀਤ ਗੀਟਾ ਤੇ ਕਮਲਜੀਤ ਬਰਾੜ ਵੱਲੋਂ ਕਹਿੰਦੇ ਜਿੰਨੇ ਬਿੰਦੀ ਜੱਫੇ ਲਾਊ ਹਰ ਇੱਕ ਜੱਫੇ ਦਾ 100 ਦੇ ਨਾਲ ਮਾਨ ਸਨਮਾਨ ਕੀਤਾ ਜਾਊਗਾ। ਜਿੰਨੇ ਵੀ ਜੱਫੇ ਮੇਰੇ ਵੀਰੋ ਲਾਊਗਾ ਸਾਡਾ ਵੀਰ।
ਉਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਮੇਰੇ ਵੀਰੋ, ਉਧਰ ਆਜ਼ਾਦ ਕਬੱਡੀ ਕਲੱਬ ਐਡਮਿੰਟਨ ਮੇਰੇ ਵੀਰੋ, ਸੁੱਖੇ ਧਾਲੀਵਾਲ ਦੀ ਗੱਲ ਹੁੰਦੀ ਹੈ, ਨਾਲ ਮੋਹਣਾ ਲੀਲਾ ਸੈਂਡੀ ਹੋਣੀ, ਜੀਵਨ ਟਵਾਣੇ ਹੋਣੀ ਮੇਰੇ ਵੀਰੋ ਜਿਹੜੇ ਬੈਠੇ ਐ Kabaddi365.com ਦੇ ਨਾਲ। ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ, ਇਸ ਇਲਾਕੇ ਦਾ ਮਾਣ ਹੈ ਲੀਲਾ ਵਾਲਾ ਪ੍ਰਦੀਪ, ਸਰੀ ਦੇ ਵਿੱਚ ਮੌਜਾਂ ਮਾਣਦਾ। ਲਓ ਜੀਤਾ ਖੋਸਿਆਂ ਵਾਲਾ ਕੀ ਫੈਸਲਾ ਕਰਦਾ?
ਤੀਲੀ ਲੌਂਗ ਦਾ ਮੁਕੱਦਮਾ ਸੋਚ ਕੇ ਕਰੀ। ਰੈਫਰੀ ਨੇ ਜੇ ਐ ਨੂੰ ਕਰਤਾ ਤਾਂ ਇਧਰਲੇ ਪਿੱਛੇ ਪੈ ਗਏ, ਤੇ ਜੇ ਇਧਰ ਨੂੰ ਕਰਤਾ ਤੇ ਉਧਰਲੇ ਪਿੱਛੇ ਪੈ ਗਏ।
ਰੈਫਰੀ ਫਸ ਗਿਆ ਵਿਚਾਰੇ।
ਕਬੱਡੀ ਬਹੁਤ ਕਹਿੰਦੇ ਤਾਂ ਚੜ ਗਈ, ਪਰ ਇਹਦਾ ਰੂਲ ਰਾਲ ਨਾ ਤਾਂ ਕੋਈ ਬਣਿਆ ਤੇ ਮੈਨੂੰ ਨਾ ਹੀ ਲੱਗਦਾ ਬਣਨਾ ਜਿਹੜੇ ਹਾਲਾਤ। ਕਬੱਡੀ ਨੂੰ ਪਿਆਰ ਤੁਸੀਂ ਕਰਦੇ ਹੋ ਪਿੰਡਾਂ 'ਚ, ਜਿੰਨਾ ਟਾਈਮ ਇੱਥੇ ਨਹੀਂ ਵਧੀਆ ਤਰੀਕੇ ਨਾਲ ਹੁੰਦੀ ਤਾਂ ਤਾਂ ਹੋਣੀ ਕੀ ਆ।
ਤਾਂ ਤਾਂ ਜੇਬਾਂ ਹੀ ਗਰਮ ਕਰਦੇ ਆ।
ਕਮਲਜੀਤ ਦੀ ਸਰਕਾਰ ਆ ਗਈ, ਫੇਰ ਦੇਖਾਂਗੇ ਇਹਨੂੰ ਕਹਿ ਕੇ।
ਬਰਾੜਾ ਬਾਬਾ ਮਿਹਰ ਕਰੂਗਾ, ਪਰ ਕਬੱਡੀ ਦੇ ਚੰਗੇ ਦਿਨ ਲਿਆਉਣੇ ਆ ਜਿਹੜੇ ਜੇਬਾਂ ਗਰਮ ਕਰਦੇ ਆ ਨਾ।
ਤੁਸੀਂ ਵੀ ਜੇ ਸਰਕਾਰ ਲਿਆਉਣੀ ਆ ਤਾਂ ਪਟਿਆਲੇ ਵਾਲਾ ਰਾਜਾ ਮੂਹਰੇ ਲਾ ਲਓ, ਨਹੀਂ ਕੰਮ ਥੋੜਾ ਵੀ। ਪਾਣੀਆਂ ਦਾ ਰਾਖਾ ਜੱਟ ਉਹਨੂੰ ਹੀ ਪਸੰਦ ਕਰਦੇ ਆ ਆਪਣੇ ਪਿੰਡਾਂ 'ਚ।
ਹੈਲੋ, ਉਹ ਭਾਈ ਚਾਹੇ ਕੋਈ ਅੰਤਰਰਾਸ਼ਟਰੀ ਪਲੇਅਰ ਹੋਵੇ ਚਾਹੇ ਕੁਛ ਹੋਵੇ, ਇਹ ਪਿੰਡ ਆਏ ਆ ਮੇਰੇ, ਇਹ ਨਾ ਹੋਵੇ ਵੀ ਕੋਈ ਰੈਫਰੀ ਨੂੰ ਪੁੱਠਾ ਸਿੱਧਾ ਬੋਲ ਦਿਓ ਜਾਂ ਲੱਫੜ ਮਾਰ ਦਿਓ। ਬਾਹਰਲੇ ਟੂਰਨਾਮੈਂਟਾਂ ਦੇ ਜਿਹੜਾ ਕੋਈ ਮਰਜ਼ੀ ਕਰਦੇ ਆ, ਲੱਫੜ ਨਾ ਮਾਰ ਬੈਠੋ ਕੋਈ ਰੈਫਰੀ ਦੇ, ਇੰਨਾ ਧਿਆਨ ਰੱਖ ਲਿਓ। ਸਭ ਕੁਝ ਬੰਦ ਉੱਥੇ।
ਹੈਲੋ
ਬਈ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਲੈ ਵੀ ਰਾਜੂ ਪਲੀਜ਼ ਜਲਦੀ ਦੇ ਨਾਲ ਹੀ ਫੈਸਲਾ ਕਰ ਦਿਓ, ਆਪਾਂ ਫਾਈਨਲ ਵੀ ਕਰਾਉਣਾ ਹੈ। ਇਸ ਮੈਚ ਦਾ ਰਿਜ਼ਲਟ ਜਨੇਤਪੁਰੇ ਦੇ ਪੁਆਇੰਟ ਨੇ 9 ਤੇ ਹਠੂਰ ਦੇ ਪੁਆਇੰਟ ਨੇ 12.5।